ਸਤਿ ਸ਼੍ਰੀ ਅਕਾਲ। ਕਹਾਣੀ ਦਾ ਅਗਲਾ ਭਾਗ ਲੈ ਕੇ ਹਾਜ਼ਰ ਹਾਂ ਜੀ। ਕਹਾਣੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਆਓ ਸ਼ੁਰੂ ਕਰੀਏ ਕਹਾਣੀ। ਸਤੀਸ਼ ਨੇ ਮਕਾਨ ਦਾ ਕਿਰਾਇਆ ਦੇਣ ਤੋਂ ਮਨਾ ਕਰ ਦਿੱਤਾ ਤਾਂ ਬਰਖਾ ਨੇ ਆਪਣੇ ਭਰਾ ਵਿਕਾਸ ਨੂੰ, ਜੋ ਦੁਬਈ ਵਿੱਚ ਕਿਸੇ ਵਧੀਆ ਕੰਪਨੀ ਵਿੱਚ ਕੰਮ ਕਰਦਾ ਸੀ, ਉਸ ਨੂੰ ਫੋਨ ਕੀਤਾ ਅਤੇ ਸਭ ਕੁਝ ਉਸ ਨੂੰ ਦੱਸ ਦਿੱਤਾ। ਭਰਾ ਉਸ ਦੀ ਗੱਲ ਸੁਣ ਕੇ ਪਰੇਸ਼ਾਨ ਹੋ ਗਿਆ। ਬਰਖਾ ਨੇ ਭਰਾ ਤੋਂ ਕੁਝ ਪੈਸਿਆਂ ਦੀ ਮਦਦ ਮੰਗੀ ਤਾਂ ਭਰਾ ਨੇ ਕਿਹਾ ਕਿ ਉਹ ਬਿਲਕੁਲ ਵੀ ਫਿਕਰ ਨਾ ਕਰੇ ਅਤੇ ਉਸਨੇ ਤੁਰੰਤ ਵੀਹ ਹਜ਼ਾਰ ਰੁਪਏ ਬਰਖਾ ਦੇ ਖਾਤੇ ਵਿੱਚ ਪਵਾ ਦਿੱਤੇ। ਉਸਨੇ ਕਿਹਾ, ਹੋਰ ਜ਼ਰੂਰਤ ਹੋਵੇ ਤਾਂ ਦੱਸ ਦੇਵੀਂ। ਬਰਖਾ ਨੇ ਸੁੱਖ ਦਾ ਸਾਹ ਲਿਆ ਅਤੇ ਮਕਾਨ ਦਾ ਕਿਰਾਇਆ ਚੁਕਤਾ ਕਰ ਦਿੱਤਾ। ਵਿਕਾਸ ਭੈਣ ਦੀ ਪਰੇਸ਼ਾਨੀ ਸੁਣ ਕੇ ਮੱਛੀ ਵਾਂਗ ਤੜਫ ਰਿਹਾ ਸੀ। ਉਸਨੇ ਆਪਣੇ ਘਰ ਫੋਨ ਕੀਤਾ ਅਤੇ ਮਾਂ ਨਾਲ ਬਰਖਾ ਦੀ ਪਰੇਸ਼ਾਨੀ ਬਾਰੇ ਗੱਲ ਕੀਤੀ। ਵਿਕਾਸ ਦੀ ਮਾਂ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਜਾ ਪੁੱਜਾ। ਉਸਨੇ ਉਸੇ ਵੇਲੇ ਸਤੀਸ਼ ਨੂੰ ਫੋਨ ਲਗਾ ਲਿਆ। ਨਾ ਰਾਮ ਨਾ ਰਮਈਆ, ਬਸ ਇੱਕੋ ਸਾਹ ਸਤੀਸ਼ ਨੂੰ ਬੁਰਾ ਭਲਾ ਬੋਲਣਾ ਸ਼ੁਰੂ ਕਰ ਦਿੱਤਾ। ਸਤੀਸ਼ ਵੀ ਗੁੱਸੇ ਵਿੱਚ ਆ ਗਿਆ। ਉਸਨੇ ਆਪਣੀ ਮਰਿਆਦਾ ਦਾ ਖਿਆਲ ਨਾ ਰੱਖਿਆ ਅਤੇ ਜੋ ਮੂੰਹ ਆਇਆ ਊਲ ਜਲੂਲ ਬੋਲ ਦਿੱਤਾ। ਫੋਨ 'ਤੇ ਹੀ ਸੱਸ ਜਵਾਈ ਦੀ ਬਹੁਤ ਤੂੰ ਤੂੰ ਮੈਂ ਮੈਂ ਹੋਈ। ਗੱਲ ਇੱਥੋਂ ਤੱਕ ਵੱਧ ਗਈ ਕਿ ਸਤੀਸ਼ ਨੇ ਸਾਫ਼-ਸਾਫ਼ ਲਫ਼ਜ਼ਾਂ ਵਿੱਚ ਕਹਿ ਦਿੱਤਾ ਕਿ ਸੌ ਦੀ ਇੱਕ ਗੱਲ, ਮੈਂ ਤੇਰੀ ਧੀ ਨੂੰ ਆਪਣੇ ਘਰ ਪੈਰ ਨਹੀਂ ਪਾਉਣ ਦੇਣਾ। ਜਿੱਥੇ ਮਰਜ਼ੀ ਅਤੇ ਜਿਵੇਂ ਮਰਜ਼ੀ ਰਹੇ, ਮੇਰੇ ਵੱਲੋਂ ਉਹ ਜੀਵੇ ਜਾਂ ਮਰ ਜਾਵੇ, ਉਸ ਨੂੰ ਕੋਈ ਫਰਕ ਨਹੀਂ ਪੈਂਦਾ। ਸਤੀਸ਼ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਬਰਖਾ ਦੀ ਮਾਂ ਸਿਰ ਤੋਂ ਲੈ ਕੇ ਪੈਰਾਂ ਤੱਕ ਹਿੱਲ ਗਈ। ਉਸਨੇ ਫੋਨ ਕੱਟ ਦਿੱਤਾ। ਫੋਨ ਕੱਟਣ ਤੋਂ ਤੁਰੰਤ ਬਾਅਦ ਉਸਨੇ ਆਪਣੀ ਧੀ ਬਰਖਾ ਨੂੰ ਫੋਨ ਲਗਾ ਲਿਆ ਅਤੇ ਉਸਨੂੰ ਸਤੀਸ਼ ਦੀ ਚਾਲ ਬਾਰੇ ਦੱਸਿਆ। ਘੰਟਾ ਭਰ ਮਾਂ ਧੀ ਗੱਲ ਕਰਦੀਆਂ ਰਹੀਆਂ। ਮਾਂ ਧੀ ਦੇ ਕੰਨ ਭਰਦੀ ਰਹੀ ਅਤੇ ਧੀ ਨੇ ਵੀ ਪਤੀ ਨੂੰ ਸਬਕ ਸਿਖਾਉਣ ਦੀ ਪੱਕੀ ਪਕਾ ਲਈ। ਬਰਖਾ ਕੋਠੀ ਪਹੁੰਚੀ। ਸਤੀਸ਼ ਉਸ ਵੇਲੇ ਉੱਥੇ ਨਹੀਂ ਸੀ। ਉਸਨੇ ਉੱਪਰ ਵਾਲੇ ਫਲੋਰ ਦੇ ਇੱਕ ਕਮਰੇ ਦੀ ਮੋਟੀ-ਮੋਟੀ ਸਫਾਈ ਕੀਤੀ ਅਤੇ ਰੇਹੜਾ ਕਿਰਾਏ 'ਤੇ ਕਰਕੇ ਆਪਣਾ ਸਮਾਨ ਕਿਰਾਏ ਦੇ ਮਕਾਨ ਵਿੱਚੋਂ ਚੁੱਕ ਲਿਆਈ। ਉਸ ਤੋਂ ਬਾਅਦ ਉਸਨੇ ਰਸੋਈ ਸਾਫ਼ ਕਰਕੇ ਰਸੋਈ ਦਾ ਸਾਰਾ ਸਮਾਨ ਟਿਕਾ ਦਿੱਤਾ। ਬੱਚਿਆਂ ਨੂੰ ਸਕੂਲ ਤੋਂ ਲਿਆ ਕੇ ਉਸਨੇ ਜੋ ਛੋਟਾ-ਮੋਟਾ ਸਮਾਨ ਕਿਰਾਏ ਦੇ ਮਕਾਨ ਵਿੱਚ ਰਹਿੰਦਾ ਸੀ, ਉਹ ਵੀ ਚੁੱਕ ਲਿਆਂਦਾ ਅਤੇ ਮਕਾਨ ਦੀ ਚਾਬੀ ਮਾਲਕ ਨੂੰ ਦੇ ਦਿੱਤੀ। ਬੱਚੇ ਜਿੱਥੇ ਆਪਣੇ ਘਰ ਵਿੱਚ ਆ ਕੇ ਖੁਸ਼ ਸਨ, ਉੱਥੇ ਥੋੜ੍ਹੇ ਪਰੇਸ਼ਾਨ ਵੀ ਸਨ। ਸ਼ਾਇਦ ਉਹਨਾਂ ਨੂੰ ਆਉਣ ਵਾਲੇ ਤੂਫਾਨ ਦਾ ਅੰਦਾਜ਼ਾ ਹੋ ਚੁੱਕਾ ਸੀ। ਸਤੀਸ਼ ਸ਼ਾਮ ਨੂੰ ਦੁਕਾਨ ਤੋਂ ਘਰ ਪਰਤਿਆ। ਗੱਡੀ ਖੜ੍ਹੀ ਕਰਕੇ ਉਹ ਥੱਲੇ ਵਾਲੇ ਪੋਰਸ਼ਨ ਦੇ ਦਿਨ ਵਿੱਚ ਹੋਏ ਕੰਮ ਦਾ ਨਿਰੀਖਣ ਕਰਨ ਲੱਗਾ। ਉਸਦੇ ਫਰਿਸ਼ਤਿਆਂ ਨੂੰ ਵੀ ਖ਼ਬਰ ਨਹੀਂ ਸੀ ਕਿ ਉੱਪਰ ਵਾਲੇ ਫਲੋਰ 'ਤੇ ਪਹੁੰਚਣ 'ਤੇ ਉਸਦੇ ਸੁਪਨਿਆਂ 'ਤੇ ਪਾਣੀ ਫਿਰ ਜਾਵੇਗਾ, ਉਸ ਦੀਆਂ ਬਿਉਂਤਾਂ ਧਰੀਆਂ ਧਰਾਈਆਂ ਰਹਿ ਜਾਣਗੀਆਂ। ਉਹ ਬੜੇ ਆਰਾਮ ਨਾਲ ਘੁੰਮਦੇ ਹੋਏ ਮਿਸਤਰੀਆਂ ਨਾਲ ਗੱਲਾਂ ਕਰ ਰਿਹਾ ਸੀ ਕਿ ਉੱਪਰ ਉਸ ਨੂੰ ਕੁਝ ਖੜਕਣ ਦੀ ਆਵਾਜ਼ ਸੁਣਾਈ ਦਿੱਤੀ ਤਾਂ ਉਸਨੇ ਮਿਸਤਰੀਆਂ ਨੂੰ ਪੁੱਛਿਆ, ਉੱਪਰ ਵੀ ਕੋਈ ਕੰਮ ਕਰ ਰਿਹਾ?
ਮਿਸਤਰੀ ਨੇ ਕਿਹਾ, ਨਹੀਂ ਬਾਬੂ ਜੀ, ਆਪਕੇ ਘਰ ਵਾਲੇ ਹੈ ਉੱਪਰ। ਹੈਂ, ਉਹ ਕੀ ਕਰਦੇ ਨੇ ਉੱਪਰ? ਬੋਲਦਾ ਹੋਇਆ ਉਹ ਦਗੜ-ਦਗੜ ਕਰਦਾ ਪੌੜੀਆਂ ਚੜ੍ਹ ਕੇ ਉੱਪਰ ਵਾਲੇ ਫਲੋਰ 'ਤੇ ਪੁੱਜ ਗਿਆ। ਬਰਖਾ ਨੇ ਸਤੀਸ਼ ਦੇ ਪੈਰਾਂ ਦੀ ਆਵਾਜ਼ ਸੁਣੀ ਤਾਂ ਉਹ ਚੌਕੰਨੀ ਜਿਹੀ ਹੋ ਗਈ, ਪਰ ਸ਼ਾਂਤ ਰਹੀ ਤੇ ਆਪਣਾ ਕੰਮ ਕਰਨ ਵਿੱਚ ਮਗਨ ਰਹੀ। ਸਤੀਸ਼ ਅੰਦਰ ਵੜਦਾ ਬਾਘ ਦੀ ਤਰ੍ਹਾਂ ਗਰਜਿਆ, ਤੂੰ ਇੱਥੇ ਕਿਹਦੀ ਇਜਾਜ਼ਤ ਦੇ ਨਾਲ ਵੜੀ ਏਂ? ਬਰਖਾ ਸ਼ਾਂਤੀ ਨਾਲ ਬੋਲੀ, ਮੈਂ ਆਪਣੇ ਘਰ ਆਈ ਹਾਂ ਤੇ ਆਪਣੇ ਘਰ ਆਉਣ ਲਈ ਮੈਨੂੰ ਕਿਸੇ ਤੋਂ ਵੀ ਇਜਾਜ਼ਤ ਲੈਣ ਦੀ ਕੋਈ ਜ਼ਰੂਰਤ ਨਹੀਂ। ਤੇਰਾ ਘਰ ਤੇਰੇ ਬਾਪ ਨੇ ਬਣਾਇਆ? ਬਾਹਰ ਨਿਕਲ, ਇਹ ਮੇਰਾ ਘਰ ਹੈ। ਇਹ ਕਹਿੰਦੇ ਹੋਏ ਉਸਨੇ ਬਰਖਾ ਨੂੰ ਬਾਂਹ ਤੋਂ ਫੜ ਕੇ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਦੋਵੇਂ ਬੱਚੇ ਵੀ ਬਾਹਰ ਆ ਗਏ। ਉਹਨਾਂ ਦੇ ਚਿਹਰਿਆਂ ਦੇ ਰੰਗ ਉੱਡੇ ਹੋਏ ਸਨ। ਬੱਚਿਆਂ ਨੂੰ ਵੇਖ ਬਰਖਾ ਵਿੱਚ ਲੋਹੜਿਆਂ ਦਾ ਜੋਸ਼ ਆ ਗਿਆ। ਉਸਨੇ ਸਤੀਸ਼ ਨੂੰ ਧੱਕਾ ਮਾਰ ਕੇ ਆਪਣੀ ਬਾਂਹ ਛੁਡਾਈ ਅਤੇ ਅੱਖ ਦੇ ਫੋਰ ਨਾਲ ਕਮਰੇ ਦੇ ਅੰਦਰ ਜਾ ਕੇ ਦਰਵਾਜ਼ੇ ਦੀ ਕੁੰਡੀ ਬੰਦ ਕਰ ਲਈ। ਸਤੀਸ਼ ਜ਼ੋਰ-ਜ਼ੋਰ ਨਾਲ ਚਿੱਲਾਉਣ ਲੱਗ ਗਿਆ, ਇਹ ਤੇਰਾ ਨਹੀਂ, ਮੇਰਾ ਤੇ ਮੇਰੇ ਭਰਾ ਦਾ ਘਰ ਹੈ। ਮੈਂ ਪੁਲਿਸ ਬੁਲਾਉਂਦਾ ਹਾਂ ਤੇ ਤੈਨੂੰ ਇੱਥੋਂ ਜੂੰਡਿਆਂ ਤੋਂ ਫੜ ਬਾਹਰ ਨਾ ਕੱਢਿਆ ਤਾਂ ਮੇਰਾ ਨਾਂ ਵਟਾ ਦੇਵੀਂ। ਬਰਖਾ ਵੀ ਕਿਹੜੀ ਘੱਟ ਸੀ, ਉਹ ਵੀ ਸ਼ੀਂਹਣੀ ਵਾਂਗ ਗਰਜ ਕੇ ਬੋਲੀ, ਜਾ ਕਰ ਲੈ ਜੋ ਕਰ ਸਕਦਾਂ ਤੂੰ, ਮੈਂ ਵੀ ਆਪਣੇ ਬਾਪ ਦੀ ਧੀ ਨਹੀਂ ਜੇ ਇੱਥੋਂ ਹਿੱਲ ਵੀ ਗਈ। ਸਤੀਸ਼ ਗੁੱਸੇ ਵਿੱਚ ਲਾਲ ਪੀਲਾ ਹੋ ਰਿਹਾ ਸੀ। ਪਹਿਲਾਂ ਉਸਨੇ ਆਪਣੇ ਭਰਾ ਨੂੰ ਫੋਨ ਕੀਤਾ ਤੇ ਫਿਰ ਪੁਲਿਸ ਨੂੰ ਸੌ ਨੰਬਰ 'ਤੇ ਕਾਲ ਕਰ ਦਿੱਤੀ। ਬਰਖਾ ਵੀ ਸ਼ੇਰ ਨੂੰ ਸਵਾ ਸ਼ੇਰ, ਉਹ ਵੀ ਟੱਕਰੀ। ਉਸਨੇ ਮਹਿਲਾ ਮੰਡਲੀ ਨੂੰ ਫੋਨ ਕਰਕੇ ਬੁਲਾ ਲਿਆ। ਪੂਰੀ ਗਲੀ ਵਿੱਚ ਜਮਾਵੜਾ ਲੱਗ ਗਿਆ। ਲੋਕ ਮੂੰਹ ਦੇ ਨਾਲ ਮੂੰਹ ਜੋੜ ਗੱਲਾਂ ਕਰ ਰਹੇ ਸਨ। ਕੋਈ ਸਤੀਸ਼ ਨੂੰ ਲਾਹਨਤਾਂ ਪਾ ਰਿਹਾ ਸੀ ਅਤੇ ਕੋਈ ਬਰਖਾ ਨੂੰ ਕੋਸ ਰਿਹਾ ਸੀ। ਗੱਲ ਕੀ, ਜਿੰਨੇ ਮੂੰਹ ਓਨੀਆਂ ਗੱਲਾਂ। ਮੇਰੇ ਮਾਤਾ ਜੀ ਰੌਲਾ ਪੈਂਦਾ ਸੁਣ ਬਾਹਰ ਨਿਕਲੇ ਅਤੇ ਹੌਕਾ ਜਿਹਾ ਲੈ ਕੇ ਬੋਲੇ, ਅਖੇ ਚਿੜੀਆਂ ਦਾ ਮਰਨ ਗਵਾਰਾਂ ਦਾ ਹਾਸਾ। ਕਮਲੇ ਨੇ ਦੋਵੇਂ, ਰੱਸੀ ਦਾ ਸੱਪ ਬਣਾ ਕੇ ਰੱਖ ਦਿੱਤਾ। ਦੋਵਾਂ ਦਾ ਹੀ ਆਵਾ ਉੱਤਿਆ ਹੋਇਆ ਏ। ਪੁਲਿਸ ਪੰਜ ਕੁ ਮਿੰਟਾਂ ਵਿੱਚ ਆ ਗਈ। ਸਭ ਤੋਂ ਪਹਿਲਾਂ ਤਾਂ ਪੁਲਿਸ ਨੇ ਭੀੜ ਨੂੰ ਤਿੱਤਰ-ਬਿੱਤਰ ਕੀਤਾ ਅਤੇ ਫਿਰ ਸਤੀਸ਼ ਤੋਂ ਸਾਰੀ ਗੱਲ ਸੁਣੀ। ਬੱਚਿਆਂ ਨੇ ਮਾਂ ਨੂੰ ਪੁਲਿਸ ਦੇ ਆਉਣ ਬਾਰੇ ਦੱਸ ਦਿੱਤਾ। ਬਰਖਾ ਨੇ ਕਮਰੇ ਦੀ ਕੁੰਡੀ ਖੋਲ੍ਹੀ ਅਤੇ ਬਾਲਕਨੀ ਵਿੱਚ ਆ ਕੇ ਖੜ੍ਹੀ ਹੋ ਗਈ। ਉਸ ਨੂੰ ਬਾਹਰ ਆਈ ਵੇਖ ਥਾਣੇਦਾਰ ਨੇ ਕਿਹਾ, ਬੀਬੀ ਥੱਲੇ ਆ ਜਾ। ਬਰਖਾ ਨੇ ਥੱਲੇ ਆਉਣ ਤੋਂ ਸਾਫ਼ ਇਨਕਾਰ ਕਰ ਦਿੱਤਾ ਤੇ ਕਿਹਾ, ਕਿਉਂ ਥੱਲੇ ਆਵਾਂ? ਮੈਂ ਆਪਣੇ ਘਰ ਖੜ੍ਹੀ ਹਾਂ। ਕੋਈ ਮਾਈ ਦਾ ਲਾਲ ਮੈਨੂੰ ਇੱਥੋਂ ਕੱਢ ਨਹੀਂ ਸਕਦਾ। ਸਤੀਸ਼ ਨੇ ਕੋਠੀ ਦੇ ਕੁਝ ਪੇਪਰ ਥਾਣੇਦਾਰ ਨੂੰ ਦਿਖਾਏ। ਥਾਣੇਦਾਰ ਅਜੇ ਸਤੀਸ਼ ਨਾਲ ਗੱਲ ਹੀ ਕਰ ਰਿਹਾ ਸੀ ਕਿ ਸਤੀਸ਼ ਦਾ ਭਰਾ ਮਨੀਸ਼ ਵੀ ਉੱਥੇ ਆ ਗਿਆ। ਬੀਬੀ, ਹੱਥ ਕੰਗਣ ਨੂੰ ਆਰਸੀ, ਕੀ ਪੇਪਰਾਂ ਵਿੱਚ ਸਾਫ਼ ਲਿਖਿਆ ਹੋਇਆ ਹੈ ਕਿ ਉੱਪਰ ਵਾਲੇ ਦੋ ਫਲੋਰ ਮਨੀਸ਼ ਦੇ ਨਾਮ 'ਤੇ ਨੇ ਤੇ ਥੱਲੇ ਫਲੋਰ ਤੇਰੇ ਘਰ ਵਾਲੇ ਦਾ ਏ। ਤੂੰ ਥੱਲੇ ਰਹਿ ਸਕਦੀ ਏਂ, ਉੱਪਰ ਤੇਰਾ ਕੋਈ ਹੱਕ ਨਹੀਂ।
ਬਹਿਸ ਚੱਲ ਹੀ ਰਹੀ ਸੀ ਕਿ ਮਹਿਲਾ ਮੰਡਲੀ ਵੀ ਪਹੁੰਚ ਗਈ। ਉਹਨਾਂ ਨੇ ਥਾਣੇਦਾਰ ਨਾਲ ਗੱਲ ਕੀਤੀ। ਥਾਣੇਦਾਰ ਨੇ ਪੇਪਰ ਅੱਗੇ ਕਰ ਦਿੱਤੇ। ਸਾਰਾ ਮਾਮਲਾ ਪਾਣੀ ਦੀ ਤਰ੍ਹਾਂ ਸਾਫ਼ ਸੀ, ਲਿਹਾਜ਼ਾ ਬਰਖਾ ਨੂੰ ਈਨ ਮੰਨਣੀ ਪਈ। ਮਹਿਲਾ ਮੰਡਲ ਅਤੇ ਥਾਣੇਦਾਰ ਦੋਵਾਂ ਨੂੰ ਸਵੇਰੇ ਪੁਲਿਸ ਸਟੇਸ਼ਨ ਪੁੱਜਣ ਦੀ ਹਦਾਇਤ ਕੀਤੀ। ਮਾਤਾ ਮਾਤਾ ਜੀ ਬਾਲਕਨੀ ਵਿੱਚ ਬੈਠੇ ਸਭ ਕੁਝ ਸੁਣ ਰਹੇ ਸਨ। ਜਦੋਂ ਪੁਲਿਸ ਗਈ ਤਾਂ ਮਾਤਾ ਜੀ ਮੈਨੂੰ ਬੋਲੇ, ਚੰਦਰੀ ਨੂੰ ਕਿੰਨਾ ਸਮਝਾਇਆ, ਇਹਦੇ ਕੰਨਾਂ 'ਤੇ ਜੂੰ ਨਹੀਂ ਸਰਕੀ। ਹੱਥਾਂ ਦੀਆਂ ਦਿੱਤੀਆਂ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ ਨੇ ਪੁੱਤ। ਕਰਮਾਂ ਮਾਰੀ ਨੂੰ ਮਾਂ ਨੇ ਮੱਤ ਦਿੱਤੀ ਨਾ ਸੱਸ ਨੇ ਗਲ ਗੋਡਿਆਂ ਲਾਇਆ, ਨਹੀਂ ਤਾਂ ਇਹ ਦਿਨ ਕਾਹਨੂੰ ਦੇਖਣੇ ਪੈਂਦੇ। ਬਰਖਾ ਨੂੰ ਪੁਲਿਸ ਅਤੇ ਮਹਿਲਾ ਮੰਡਲ ਦੇ ਕਹਿਣ 'ਤੇ ਗਰਾਊਂਡ ਫਲੋਰ 'ਤੇ ਆਉਣਾ ਪਿਆ। ਬੱਚੇ ਵੀ ਗਾਂ ਦੇ ਬਛੜੇ ਵਾਂਗ ਮਾਂ ਦੇ ਪਿੱਛੇ-ਪਿੱਛੇ ਥੱਲੇ ਆ ਗਏ। ਸਿਆਣਿਆਂ ਦਾ ਕਥਨ ਹੈ ਕਿ ਬਾਦੜੀਆਂ ਸਜਾਦੜੀਆਂ ਨਿਭਣ ਸਿਰਾਂ ਦੇ ਨਾਲ। ਸਤੀਸ਼ ਨੂੰ ਆਪਣੀ ਹੇਠੀ ਹੋਈ ਦਾ ਕੋਈ ਵੀ ਅਹਿਸਾਸ ਨਹੀਂ ਸੀ। ਉਸਨੇ ਰੱਜ ਕੇ ਸ਼ਰਾਬ ਪੀਤੀ ਅਤੇ ਘੋੜੇ ਵੇਚ ਕੇ ਉੱਪਰ ਵਾਲੇ ਫਲੋਰ 'ਤੇ ਜਾ ਕੇ ਸੌਂ ਗਿਆ। ਗਰਮੀ ਦੀ ਬਰਸਾਤ ਦਾ ਮੌਸਮ ਸੀ। ਸਾਰਾ ਘਰ ਟੁੱਟਾ ਪਿਆ ਸੀ। ਖੜ੍ਹੇ ਹੋਣ ਦੀ ਜਗ੍ਹਾ ਨਹੀਂ ਸੀ। ਮੱਛਰ ਭੀਂ-ਭੀਂ ਕਰਦੇ ਫਿਰਦੇ ਸਨ। ਮਰਦਾ ਕੀ ਨਾ ਕਰਦਾ। ਬਰਖਾ ਨੇ ਠੰਡਾ ਸਾਹ ਭਰਿਆ ਅਤੇ ਇੱਟਾਂ ਪੱਥਰ ਚੁੱਕ ਕੇ ਸਫਾਈ ਕਰ ਥੋੜ੍ਹੀ ਜਿਹੀ ਜਗ੍ਹਾ ਬਣਾਈ ਤਾਂ ਕਿ ਕਿਸੇ ਤਰ੍ਹਾਂ ਰਾਤ ਕੱਟੀ ਜਾਵੇ। ਬੱਚੇ ਭੁੱਖ ਦੇ ਨਾਲ ਬਿੱਲੂ-ਬਿੱਲੂ ਕਰ ਰਹੇ ਸਨ। ਹੁਣ ਖਾਣਾ ਕਿੱਥੇ ਬਣਾਉਣਾ ਸੀ? ਹੈਰੀ ਡਰਦਾ-ਡਰਦਾ ਬੋਲਿਆ, ਮੰਮਾ, ਪਾਪਾ ਨੂੰ ਮੈਂ ਪੁੱਛ ਲੈਨਾਂ, ਫਿਰ ਤੁਸੀਂ ਉੱਪਰ ਖਾਣਾ ਬਣਾ ਲੈਣਾ। ਬਰਖਾ ਦਾ ਰੋਣਾ ਨਿਕਲ ਗਿਆ। ਉਹ ਬੋਲੀ, ਪੁੱਤਰਾ, ਉਹਨਾਂ ਤਿਲਾਂ ਵਿੱਚ ਤੇਲ ਨਹੀਂ, ਜੇ ਇੰਨੇ ਜੋਗੀ ਹੁੰਦਾ ਤਾਂ ਅੱਜ ਇਹ ਦਿਨ ਨਾ ਦੇਖਣਾ ਪੈਂਦਾ। ਬਰਖਾ ਨੇ ਖਾਣਾ ਆਰਡਰ ਕਰਕੇ ਮੰਗਵਾ ਲਿਆ। ਬੱਚੇ ਖਾਣਾ ਖਾ ਕੇ ਮਾਂ ਦੇ ਲਾਗੇ ਲੰਮੇ ਪੈ ਗਏ। ਬਰਖਾ ਨੇ ਪਤਲੀ ਜਿਹੀ ਚਾਦਰ ਬੱਚਿਆਂ ਉੱਪਰ ਦੇ ਦਿੱਤੀ। ਕੁਝ ਦੇਰ ਬਾਅਦ ਬੱਚੇ ਸੌਂ ਗਏ, ਪਰ ਬਰਖਾ ਨੇ ਸਾਰੀ ਰਾਤ ਅੱਖਾਂ ਵਿੱਚ ਕੱਢੀ। ਸਹੁੰ ਖਾਣ ਲਈ ਵੀ ਉਸਦੀ ਅੱਖ ਨਾ ਲੱਗੀ। ਉਹ ਬਸ ਦਿਨ ਚੜ੍ਹਨ ਦੀ ਉਡੀਕ ਵਿੱਚ ਬੈਠੀ ਆਪਣੇ ਕਾਲੇ ਸਿਆਹ ਅਤੀਤ ਬਾਰੇ ਸੋਚਦੀ ਰਹੀ। ਸਵੇਰ ਨੂੰ ਵੀ ਖਾਣਾ ਬਾਹਰੋਂ ਹੀ ਮੰਗਵਾਇਆ ਗਿਆ। ਬੱਚਿਆਂ ਨੂੰ ਸਕੂਲ ਤੋਰ ਬਰਖਾ ਪੁਲਿਸ ਸਟੇਸ਼ਨ ਪੁੱਜ ਗਈ। ਕੁਝ ਦੇਰ ਬਾਅਦ ਸਤੀਸ਼ ਵੀ ਉੱਥੇ ਗਿਆ। ਉਸਨੇ ਕੌੜੀ ਜਿਹੀ ਅੱਖ ਨਾਲ ਬਰਖਾ ਵੱਲ ਵੇਖਿਆ, ਪਰ ਬਰਖਾ ਨੇ ਉਸਨੂੰ ਨਜ਼ਰ ਅੰਦਾਜ਼ ਜਿਹਾ ਕਰ ਦਿੱਤਾ। ਮਹਿਲਾ ਮੰਡਲ ਵੱਲੋਂ ਵੀ ਦੋ ਬੀਬੀਆਂ ਆਈਆਂ ਹੋਈਆਂ ਸਨ। ਪਹਿਲਾਂ ਅਲੱਗ-ਅਲੱਗ ਬਿਠਾ ਕੇ ਦੋਵਾਂ ਦਾ ਪੱਖ ਸੁਣਿਆ ਗਿਆ। ਦੋਹਾਂ ਨੇ ਇੱਕ ਦੂਜੇ 'ਤੇ ਗੰਭੀਰ ਇਲਜ਼ਾਮ ਲਗਾਏ। ਫਿਰ ਦੋਵਾਂ ਨੂੰ ਇੱਕ ਟੇਬਲ 'ਤੇ ਬਿਠਾ ਕੇ ਥਾਣੇਦਾਰ ਨੇ ਕਿਹਾ ਕਿ ਤੁਸੀਂ ਦੋਵੇਂ ਇੱਕ ਦੂਜੇ 'ਤੇ ਅਰਜ਼ੀ ਪਾਉਂਦੇ ਹੋ, ਤਾੜੀ ਕਦੇ ਵੀ ਇੱਕ ਹੱਥ ਨਾਲ ਨਹੀਂ ਵੱਜਦੀ। ਮਹਿਲਾ ਮੰਡਲ ਦੀ ਬੀਬੀ ਨੇ ਵੀ ਦੋਵਾਂ ਨੂੰ ਸਮਝਾਉਂਦੇ ਹੋਏ ਕਿਹਾ, ਤੁਹਾਡਾ ਤਾਂ ਅੰਨ੍ਹੀ ਅੰਨ੍ਹਾ ਰਲਿਆ ਤਾਂ ਝੱਗਾ ਗਲਿਆ ਵਾਲਾ ਹਾਲ ਹੈ।
ਚੰਗੀ ਭਲੀ ਜ਼ਿੰਦਗੀ ਨੂੰ ਜਿਉਂਦੇ ਜੀ ਨਰਕ ਬਣਾ ਰੱਖਿਆ ਤੇ ਆਪਣੇ ਬੱਚਿਆਂ ਦੀ ਜ਼ਿੰਦਗੀ ਵੀ ਤਹਿਸ ਨਹਿਸ ਕਰੀ ਜਾਂਦੇ ਹੋ। ਫਿਰ ਦੋਵਾਂ ਨੂੰ ਕੁਝ ਹਦਾਇਤਾਂ ਅਤੇ ਨਸੀਹਤਾਂ ਵੀ ਦਿੱਤੀਆਂ ਗਈਆਂ। ਵਰਖਾ ਨੇ ਕਿਹਾ ਕਿ ਮੈਂ ਹੋਰ ਕੁਝ ਨਹੀਂ ਚਾਹੁੰਦੀ, ਇਹ ਘਰ ਚਲਾਉਣ ਲਈ ਤੇ ਬੱਚਿਆਂ ਦਾ ਖਰਚਾ ਪਾਣੀ ਦੇਵੇ। ਥਾਣੇਦਾਰ ਨੇ ਕਿਹਾ, ਸਤੀਸ਼, ਇਹ ਤੇਰੀ ਜ਼ਿੰਮੇਵਾਰੀ ਬਣਦੀ ਹੈ, ਤੂੰ ਇਸ ਤੋਂ ਮੁਨਕਰ ਨਹੀਂ ਹੋ ਸਕਦਾ। ਸਤੀਸ਼ ਸਿਰ ਝੁਕਾ ਕੇ ਸੁਣਦਾ ਰਿਹਾ, ਪਰ ਪੱਥਰ ਤੇ ਬੂੰਦ ਪਈ ਨਾ ਪਈ ਇੱਕ ਬਰਾਬਰ ਵਾਲੀ ਗੱਲ ਸੀ। ਦੋਵਾਂ ਨੂੰ ਸਮਝਾ ਬੁਝਾ ਕੇ ਘਰ ਭੇਜ ਦਿੱਤਾ ਗਿਆ, ਪਰ ਉਹਨਾਂ ਨੂੰ ਸਮਝਾਉਣਾ ਮੱਝ ਅੱਗੇ ਬੀਨ ਵਜਾਉਣ ਦੇ ਬਰਾਬਰ ਸੀ, ਕਿਉਂਕਿ ਦੋਵਾਂ ਦੇ ਦਿਲ ਫਟ ਚੁੱਕੇ ਸਨ। ਬੱਚੇ ਸਕੂਲ ਤੋਂ ਘਰ ਆਏ ਤਾਂ ਸਤੀਸ਼ ਨੇ ਹੈਰੀ ਨੂੰ ਆਵਾਜ਼ ਮਾਰ ਕੇ ਬੁਲਾਇਆ ਤੇ ਕਿਹਾ, ਆਪਣੀ ਮਾਂ ਨੂੰ ਬੋਲ ਦੇ, ਜੇ ਖਾਣਾ ਬਣਾਉਣਾ ਤਾਂ ਉੱਪਰ ਆ ਕੇ ਬਣਾ ਲਵੇ। ਹੈਰੀ ਪਿਓ ਦੀ ਗੱਲ ਸੁਣ ਕੇ ਲੁੱਡੀਆਂ ਪਾਉਂਦਾ ਥੱਲੇ ਮਾਂ ਕੋਲ ਆ ਗਿਆ ਅਤੇ ਮਾਂ ਨੂੰ ਕਿਹਾ ਕਿ ਪਾਪਾ ਕੇ ਪਾਪਾ ਨੇ ਕਿਹਾ ਉੱਪਰ ਆ ਕੇ ਖਾਣਾ ਬਣਾ ਲਵੋ। ਚੈਰੀ ਨੇ ਕਿਹਾ, ਮੰਮਾ ਜਲਦੀ ਕਰੋ, ਮੇਰੇ ਢਿੱਡ ਵਿੱਚ ਚੂਹੇ ਨੱਚਦੇ ਨੇ। ਵਰਖਾ ਨੂੰ ਵੀ ਜਿਵੇਂ ਉੱਪਰੋਂ ਪੈਰ ਪਏ ਹੋਣ, ਉਸਨੇ ਝੱਟ ਤਵਾ ਪਰਾਤ ਚੁੱਕੇ ਅਤੇ ਬੱਚਿਆਂ ਲਈ ਖਾਣਾ ਬਣਾਉਣ ਲਈ ਉੱਪਰ ਚਲੀ ਗਈ। ਅਜੇ ਦੋ ਫੁਲਕੇ ਹੀ ਬਣੇ ਸੀ ਕਿ ਸਤੀਸ਼ ਨੇ ਆ ਕੇ ਸਬਜ਼ੀ ਪਾਈ ਅਤੇ ਫੁਲਕੇ ਚੁੱਕ ਕੇ ਕਮਰੇ ਵਿੱਚ ਚਲਾ ਗਿਆ। ਕਮੀਨਾ ਆਪਣੇ ਢਿੱਡ ਦੀ ਅੱਗ ਬੁਝਾਉਣ ਦੀ ਲੱਗੀ ਰਹਿੰਦੀ ਆ ਹਰ ਵੇਲੇ, ਇਹ ਨਹੀਂ ਸੋਚਿਆ ਕਿ ਬੱਚਿਆਂ ਨੇ ਕੱਲ੍ਹ ਦਾ ਕੁਝ ਨਹੀਂ ਖਾਧਾ। ਵਰਖਾ ਦਿਲ ਹੀ ਦਿਲ ਵਿੱਚ ਸਤੀਸ਼ ਨੂੰ ਕੋਸਣ ਲੱਗੀ। ਉਹ ਖਾਣਾ ਬਣਾ ਹੀ ਰਹੀ ਸੀ ਕਿ ਸਤੀਸ਼ ਨੇ ਬੱਚਿਆਂ ਨੂੰ ਵੀ ਆਵਾਜ਼ ਮਾਰ ਦਿੱਤੀ ਕਿ ਉਹ ਉੱਪਰ ਆ ਕੇ ਖਾਣਾ ਖਾ ਲੈਣ। ਬੱਚੇ ਆਵਾਜ਼ ਸੁਣਦੇ ਹੀ ਸਿਰ ਤੇ ਪੈਰ ਰੱਖ ਭੱਜਦੇ ਹੋਏ ਉੱਪਰ ਆ ਗਏ। ਸਤੀਸ਼ ਨੇ ਬੱਚਿਆਂ ਨੂੰ ਆਪ ਖਾਣਾ ਪਰੋਸਿਆ। ਦੋਵੇਂ ਬੱਚੇ ਬਹੁਤ ਖੁਸ਼ ਸਨ। ਵਰਖਾ ਹੁਣ ਸਤੀਸ਼ ਦੀਆਂ ਕਾਰਸ਼ਤਾਨੀਆਂ ਦੀ ਆਦੀ ਹੋ ਚੁੱਕੀ ਸੀ, ਪਰ ਉਹਨੂੰ ਹੁਣ ਸਤੀਸ਼ ਦੇ ਅਗਲੇ ਪੈਂਤਰੇ ਦੀ ਕੋਈ ਉੱਗ-ਸੁੱਗ ਨਹੀਂ ਲੱਗ ਰਹੀ ਸੀ। ਉਂਝ ਉਹ ਪੂਰੀ ਤਰ੍ਹਾਂ ਸੁਚੇਤ ਸੀ। ਉਹਦੀ ਹਰ ਚਾਲ ਦਾ ਮੂੰਹ ਤੋੜ ਜਵਾਬ ਦੇਣ ਲਈ ਉਸਨੇ ਆਪਣੀ ਕਮਰ ਕੱਸ ਲਈ ਸੀ। ਰੋਟੀ ਪਾਣੀ ਦਾ ਕੰਮ ਨਿਬੇੜ ਵਰਖਾ ਥੱਲੇ ਚਲੀ ਗਈ, ਪਰ ਬੱਚੇ ਉੱਪਰ ਸਤੀਸ਼ ਦੇ ਕਮਰੇ ਵਿੱਚ ਬੈਠੇ ਟੀ ਵੀ ਵੇਖਦੇ ਰਹੇ। ਚੈਰੀ ਨੂੰ ਜਦ ਵਰਖਾ ਦੇ ਜਾਣ ਦਾ ਪਤਾ ਲੱਗਾ ਤਾਂ ਉਹ ਵੀ ਉੱਠ ਕੇ ਥੱਲੇ ਚਲਾ ਗਿਆ। ਸਤੀਸ਼ ਨੇ ਹੈਰੀ ਨੂੰ ਪੁੱਛਿਆ ਕਿ ਕੱਲ੍ਹ ਰਾਤ ਤੁਸੀਂ ਕਿਵੇਂ ਸੁੱਤੇ ਸੀ? ਪਾਪਾ, ਥੱਲੇ ਸੁੱਤੇ ਸੀ, ਬਹੁਤ ਮੱਛਰ ਸੀ। ਅੱਜ ਥੱਲੇ ਨਾ ਸੌਂਇਓ, ਉੱਪਰ ਆ ਜਾਇਓ। ਮੰਮਾ ਵੀ? ਆਹੋ, ਆ ਜਾਵੇ, ਪਰ ਆਪਣੀ ਹੱਦ ਵਿੱਚ ਰਹੇ। ਪਾਪਾ, ਤੁਸੀਂ ਦੋਵੇਂ ਲੜਦੇ ਕਿਉਂ ਰਹਿੰਦੇ ਹੋ? ਪਤਾ ਅਸੀਂ ਕਿੰਨਾ ਪਰੇਸ਼ਾਨ ਹੁੰਦੇ ਹਾਂ। ਕਾਕਾ, ਇਹ ਗੱਲਾਂ ਆਪਣੀ ਮਾਂ ਨੂੰ ਸਮਝਾਇਆ ਕਰੋ, ਜਿਹੜੀ ਹਰ ਵੇਲੇ ਤੱਤੇ ਤਵੇ 'ਤੇ ਬੈਠੀ ਰਹਿੰਦੀ ਹੈ, ਨੱਕ 'ਤੇ ਮੱਖੀ ਨਹੀਂ ਬੈਠਣ ਦਿੰਦੀ। ਪਾਪਾ, ਜਦੋਂ ਦੀ ਦਾਦੀ ਪੂਰੀ ਹੋਈ ਹੈ ਉਦੋਂ ਦੀ ਤਾਂ ਤੁਸੀਂ ਦੋਵਾਂ ਨੇ ਅੱਤ ਹੀ ਚੁੱਕੀ ਹੋਈ ਹੈ। ਪਤਾ, ਬੱਚੇ ਵੀ ਸਾਡੇ ਨਾਲ ਖੇਡਣਾ ਤਾਂ ਕੀ, ਬੈਠਣਾ ਉੱਠਣਾ ਵੀ ਪਸੰਦ ਨਹੀਂ ਕਰਦੇ। ਕਹਿ ਦਿੰਦੇ ਨੇ ਕਿ ਸਾਡੇ ਪੇਰੈਂਟਸ ਗੁੱਸਾ ਕਰਦੇ ਨੇ, ਜੇ ਅਸੀਂ ਤੁਹਾਡੇ ਨਾਲ ਖੇਡਿਆ ਤਾਂ ਸਾਡਾ ਘਰੋਂ ਨਿਕਲਣਾ ਬੰਦ ਹੋ ਜਾਵੇਗਾ। ਸਾਡੇ ਨਾਲ ਬੱਚੇ ਵਿਤਕਰਾ ਕਰਦੇ ਨੇ। ਸਤੀਸ਼ ਹੈਰੀ ਦੀ ਗੱਲ ਨੂੰ ਕੰਨ ਲਾ ਕੇ ਸੁਣੀ ਜਾ ਰਿਹਾ ਸੀ ਤੇ ਸ਼ਾਇਦ ਕਿਤੇ ਨਾ ਕਿਤੇ ਉਹ ਗੱਲ ਨੂੰ ਡੂੰਘਾਈ ਨਾਲ ਸਮਝ ਵੀ ਰਿਹਾ ਸੀ।
ਹੈਰੀ, ਜਿਸ ਨੂੰ ਸਾਰੇ ਸਿੱਧਰਾ ਸਮਝਦੇ ਸੀ, ਅੱਜ ਉਹ ਆਪਣੇ ਪਾਪਾ ਨੂੰ ਬੜੀਆਂ ਡੂੰਘੀਆਂ ਗੱਲਾਂ ਬੋਲ ਰਿਹਾ ਸੀ। ਹੈਰੀ ਨੇ ਅੱਜ ਤੱਕ ਕਦੀ ਸੱਚਿਓਂ ਝੂਠਿਓਂ ਵੀ ਆਪਣੇ ਮਾਂ-ਬਾਪ ਨੂੰ ਕਦੀ ਕੁਝ ਨਹੀਂ ਸੀ ਬੋਲਿਆ। ਜਦੋਂ ਵੀ ਦੋਵੇਂ ਖੈਬੜਦੇ ਤਾਂ ਦੋਵਾਂ ਨੂੰ ਬਿਟਰ-ਬਿਟਰ ਝਾਕਦਾ ਰਹਿੰਦਾ ਸੀ। ਪਤਾ ਨਹੀਂ ਅੱਜ ਕਿਵੇਂ ਹੀ ਹਿਆਂ ਕਰਕੇ ਬਿਨਾਂ ਕੁਝ ਬੇਝਿਜਕ ਹੋ ਕੇ ਉਸਨੇ ਸਭ ਕੁਝ ਕਹਿ ਦਿੱਤਾ। ਚੱਲ ਯਾਰ ਠੀਕ ਐ, ਪਰ ਆਪਣੀ ਮਾਂ ਨੂੰ ਵੀ ਬੋਲ ਫਿਰ, ਤੈਨੂੰ ਵੀ ਪਤਾ ਉਹਦੀਆਂ ਹਰਕਤਾਂ ਦਾ। ਪਤਾ ਏ ਪਾਪਾ, ਪਰ ਤਾੜੀ ਕਦੀ ਵੀ ਇੱਕ ਹੱਥ ਨਾਲ ਨਹੀਂ ਵੱਜਦੀ। ਤੁਸੀਂ ਦੋਵੇਂ ਇੱਕੋ ਥਾਲੀ ਦੇ ਚੱਟੇ-ਵੱਟੇ ਓ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਵਿੱਚ ਕੋਈ ਕਸਰ ਨਹੀਂ ਛੱਡਦੇ। ਸਤੀਸ਼ ਨੂੰ ਪੁੱਤਰ ਦੀਆਂ ਗੱਲਾਂ ਸੁਣ ਕੇ ਆਪਣਾ ਆਪ ਛੋਟਾ ਜਾਪਣ ਲੱਗਾ ਸੀ। ਅੱਛਾ ਚੱਲ ਯਾਰ ਬੱਸ ਕਰ, ਤੂੰ ਤਾਂ ਗੂੜ੍ਹੀ ਨੀਂਦੋਂ ਜਾਗਿਆ ਲੱਗਦਾਂ, ਭਿਉਂ-ਭਿਉਂ ਕੇ ਮਾਰੀ ਜਾਨਾਂ। ਜਾ ਉਹਨਾਂ ਨੂੰ ਬੁਲਾ ਲਿਆ। ਹੈਰੀ ਉੱਠ ਕੇ ਥੱਲੇ ਮਾਂ ਕੋਲ ਚਲਾ ਗਿਆ। ਹੈਰੀ ਨੇ ਥੱਲੇ ਆ ਕੇ ਮਾਂ ਨੂੰ ਉੱਪਰ ਜਾਣ ਲਈ ਕਿਹਾ ਤਾਂ ਉਸਨੇ ਟਕੇ ਵਰਗਾ ਜਵਾਬ ਦਿੱਤਾ ਕਿ ਦੁਨੀਆ ਇੱਧਰ ਦੀ ਉੱਧਰ ਹੋ ਜਾਵੇ ਪਰ ਮੈਂ ਉੱਪਰ ਨਹੀਂ ਜਾਵਾਂਗੀ। ਓ ਮੰਮਾ, ਗੁੱਸੇ ਨੂੰ ਥੁੱਕ ਦਿਓ ਤੇ ਚੁੱਪਚਾਪ ਮੇਰੇ ਨਾਲ ਚੱਲੋ। ਇੱਥੇ ਸਾਰੀ ਰਾਤ ਮੱਛਰਾਂ ਨੇ ਤੋੜ-ਤੋੜ ਕੇ ਖਾ ਲਿਆ। ਸਾਰੀ ਰਾਤ ਢੰਗ ਨਾਲ ਨੀਂਦ ਨਹੀਂ ਆਈ। ਚੈਰੀ ਬੋਲਿਆ, ਪਾਪਾ ਨੇ ਕਮਰੇ ਵਿੱਚ ਪੈਰ ਨਹੀਂ ਪਾਉਣ ਦੇਣਾ, ਸੌਣਾ ਤਾਂ ਬਹੁਤ ਦੂਰ ਦੀ ਗੱਲ ਹੈ। ਨਹੀਂ, ਪਾਪਾ ਨੇ ਹੀ ਮੈਨੂੰ ਕਿਹਾ ਕਿ ਤੁਹਾਨੂੰ ਉੱਪਰ ਲੈ ਕੇ ਆਵਾਂ। ਅੰਨ੍ਹਾ ਕੀ ਭਾਲੇ ਦੋ ਅੱਖਾਂ, ਪਿਆਸਾ ਖੂਹ ਕੋਲ ਜਾਂਦਾ, ਇੱਥੇ ਤਾਂ ਖੂਹ ਪਿਆਸੇ ਕੋਲ ਆ ਗਿਆ ਸੀ। ਚੈਰੀ ਬਾਂਦਰ ਦੀ ਤਰ੍ਹਾਂ ਉਛਲਿਆ, ਕੀ ਕਿਹਾ ਤੂੰ ਹੈਰੀ? ਹਾਂ, ਹੈਰੀ ਨੇ ਵੀ ਉਸ ਦੀ ਨਕਲ ਕਰਦੇ ਹੋਏ ਕਿਹਾ, ਆਪ ਮੋਈ ਜੱਗ ਪਰਲੋਂ। ਬੀਤੀ ਰਾਤ ਬਾਰੇ ਸੋਚ ਕੇ ਬਰਖਾ ਨੂੰ ਕੰਬਣੀ ਜਿਹੀ ਛਿੜ ਗਈ ਅਤੇ ਉਸ ਨੂੰ ਉੱਪਰ ਜਾਣ ਵਿੱਚ ਹੀ ਭਲਾਈ ਲੱਗੀ। ਉਸਨੇ ਸੋਚਿਆ, ਹੁਣ ਤਾਂ ਸਤੀਸ਼ ਨੇ ਆਪ ਸੁਨੇਹਾ ਭੇਜਿਆ, ਮੇਰੀ ਲੱਤ ਵੀ ਉੱਪਰ ਰਹਿ ਜਾਵੇਗੀ ਤੇ ਰਹਿਣ ਦਾ ਪ੍ਰਬੰਧ ਵੀ ਹੋ ਸਕਦਾ ਹੈ। ਹੈਰੀ ਅਤੇ ਚੈਰੀ ਨੇ ਉਸਦੇ ਹੱਥ ਫੜੇ ਅਤੇ ਉਸਨੂੰ ਉੱਪਰ ਲੈ ਗਏ। ਸਤੀਸ਼ ਨੇ ਉਹਨਾਂ ਨੂੰ ਆਉਂਦੇ ਦੇਖ ਕੇ ਆਪਣੇ ਨਾਲ ਵਾਲੇ ਕਮਰੇ ਵੱਲ ਇਸ਼ਾਰਾ ਕਰ ਦਿੱਤਾ ਤੇ ਉਹ ਤਿੰਨੇ ਜਣੇ ਉਸ ਕਮਰੇ ਵਿੱਚ ਚਲੇ ਗਏ। ਬਰਸਾਤ ਦਾ ਮੌਸਮ ਸੀ ਅਤੇ ਹੁੰਮਸ ਵੀ ਕਾਫੀ ਸੀ। ਹੈਰੀ ਤਾਂ ਸਤੀਸ਼ ਦੇ ਨਾਲ ਜਾ ਕੇ ਏਸੀ ਵਾਲੇ ਕਮਰੇ ਵਿੱਚ ਸੌਂ ਗਿਆ, ਪਰ ਚੈਰੀ ਮਾਂ ਦੇ ਨਾਲ ਹੀ ਸੁੱਤਾ ਸੀ। ਗਰਮੀ ਤਾਂ ਸੀ, ਪਰ ਰਾਹਤ ਦੀ ਗੱਲ ਇਹ ਸੀ ਕਿ ਮੱਛਰ ਨਹੀਂ ਲੜ ਰਿਹਾ ਸੀ। ਮਾਂ ਪੁੱਤ ਰਾਤ ਸੁੱਖ ਦੀ ਨੀਂਦ ਸੁੱਤੇ ਸੀ। ਬਰਖਾ ਨੌਕਰੀ ਲਈ ਔਨਲਾਈਨ ਕਈ ਥਾਂ ਅਪਲਾਈ ਕਰਦੀ ਰਹਿੰਦੀ ਸੀ। ਇੱਕ ਦਿਨ ਉਸ ਨੂੰ ਇੱਕ ਪ੍ਰਾਈਵੇਟ ਕਾਲਜ ਵੱਲੋਂ ਕਰ ਕਲਰਕ ਦੀ ਆਰਜ਼ੀ ਤੌਰ 'ਤੇ ਨੌਕਰੀ ਦੇ ਲਈ ਆਫਰ ਆਈ। ਕਾਲਜ ਥੋੜ੍ਹਾ ਦੂਰ ਸੀ, ਪਰ ਤਨਖਾਹ ਚੰਗੀ ਮਿਲਣੀ ਸੀ ਤੇ ਆਉਣਾ ਜਾਣਾ ਕਾਲਜ ਦੀ ਬੱਸ ਵਿੱਚ ਸੀ। ਹੋਰ ਕੀ ਚਾਹੀਦਾ ਸੀ, ਨਾਲੇ ਚੋਪੜੀਆਂ ਤੇ ਨਾਲੇ ਦੋ ਦੋ। ਬਰਖਾ ਨੇ ਆਪ ਦੇਖਿਆ ਨਾ ਤਾਬ, ਜੌਬ ਜੁਆਇਨ ਕਰ ਲਈ।
ਵਰਖਾ ਹੁਣ ਨੌਕਰੀ ਮਿਲਣ ਨਾਲ ਇੰਨੀ ਮਸਰੂਫ ਹੋ ਗਈ ਸੀ ਕਿ ਉਸ ਨੂੰ ਸਿਰ ਖੁਰਕਣ ਦੀ ਵਿਹਲ ਵੀ ਨਹੀਂ ਸੀ ਮਿਲਦੀ। ਦਸ ਵਜੇ ਉੱਠਣ ਵਾਲੀ ਵਰਖਾ ਹੁਣ ਸਾਢੇ ਪੰਜ ਵਜੇ ਬੱਚਿਆਂ ਨੂੰ ਸਕੂਲ ਜਾਣ ਲਈ ਤਿਆਰ ਕਰਦੀ ਤੇ ਉਹਨਾਂ ਦਾ ਖਾਣਾ ਤਿਆਰ ਕਰਕੇ ਦਿੰਦੀ ਅਤੇ ਦੁਪਹਿਰ ਦਾ ਖਾਣਾ ਵੀ ਬਣਾ ਕੇ ਰੱਖ ਜਾਂਦੀ ਸੀ। ਉਹ ਅੱਠ ਵਜੇ ਘਰੋਂ ਨਿਕਲਦੀ ਅਤੇ ਲਗਭਗ ਛੇ ਵਜੇ ਵਾਪਸ ਘਰ ਪਹੁੰਚਦੀ ਸੀ। ਉਸ ਦਾ ਦਿਨ ਹੱਸਦੇ ਤੁੱਸਦੇ ਨਿਕਲ ਜਾਂਦਾ ਤੇ ਚਾਰ ਪੈਸੇ ਵੀ ਮਿਲਣ ਲੱਗ ਗਏ ਸੀ, ਜਿਸ ਨਾਲ ਤੋਰੀ ਫੁਲਕਾ ਵਧੀਆ ਚੱਲਣ ਲੱਗ ਪਿਆ। ਪਰ ਬੱਚਿਆਂ ਦਾ ਹਾਲ ਮੰਦਾ ਹੋਣ ਲੱਗ ਪਿਆ ਸੀ। ਅੱਗਾ ਦੌੜ ਤੇ ਪਿੱਛਾ ਚੌੜ ਵਾਲੀ ਗੱਲ ਸੀ। ਜੇ ਨੌਕਰੀ ਮਿਲੀ ਤਾਂ ਸਾਰਾ ਦਿਨ ਘਰੋਂ ਬਾਹਰ ਰਹਿਣ ਕਰਕੇ ਬੱਚਿਆਂ ਨੇ ਪੜ੍ਹਨਾ ਉੱਕਾ ਹੀ ਛੱਡ ਦਿੱਤਾ ਸੀ। ਸਾਰਾ ਦਿਨ ਟੀ ਵੀ ਵੇਖਦੇ ਜਾਂ ਫਿਰ ਗੇਮਾਂ ਖੇਡਦੇ। ਸਤੀਸ਼ ਨੂੰ ਤਾਂ ਪਹਿਲਾਂ ਹੀ ਕੋਈ ਮਤਲਬ ਨਹੀਂ ਸੀ ਉਹਨਾਂ ਦੀ ਪੜ੍ਹਾਈ ਨਾਲ। ਉਹਦਾ ਤਾਂ ਉਹ ਹਾਲ ਸੀ ਕਿ ਕੋਈ ਮਰੇ ਤੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਹੈਰੀ ਨੂੰ ਤਾਂ ਉਸਨੇ ਇੱਥੋਂ ਤੱਕ ਬੋਲ ਦਿੱਤਾ ਸੀ ਕਿ ਦਸਵੀਂ ਕਰਨ ਤੋਂ ਬਾਅਦ ਤੂੰ ਮੇਰੇ ਨਾਲ ਦੁਕਾਨ 'ਤੇ ਬੈਠਿਆ ਕਰੀਂ। ਚੋਰ ਨਾਲੋਂ ਪੰਡ ਕਾਹਲੀ ਵਾਲੀ ਗੱਲ ਸੀ। ਹੈਰੀ ਝੱਟ ਮੰਨ ਗਿਆ ਕਿ ਉਹ ਅਗਲੇ ਸਾਲ ਤੋਂ ਦੁਕਾਨ ਦਾ ਕੰਮ ਸੰਭਾਲੇਗਾ। ਸਕੂਲ ਵਿੱਚ ਜੋ ਟੈਸਟ ਹੋਏ, ਦੋਵੇਂ ਬੱਚੇ ਸਭ ਵਿੱਚੋਂ ਫੇਲ੍ਹ ਹੋ ਗਏ ਤੇ ਉਹਨਾਂ ਨੇ ਘਰ ਦੱਸਣਾ ਵੀ ਜ਼ਰੂਰੀ ਨਹੀਂ ਸਮਝਿਆ। ਪੇਰੈਂਟਸ ਟੀਚਰ ਮੀਟਿੰਗ 'ਤੇ ਵੀ ਮਾਂ-ਬਾਪ ਦੋਵਾਂ ਵਿੱਚੋਂ ਕੋਈ ਨਾ ਗਿਆ। ਵਰਖਾ ਨੂੰ ਸਕੂਲ ਤੋਂ ਫੋਨ ਆਇਆ ਤਾਂ ਟੀਚਰ ਨੇ ਦੱਸਿਆ ਕਿ ਦੋਵੇਂ ਬੱਚੇ ਟੈਸਟਾਂ ਵਿੱਚੋਂ ਫੇਲ੍ਹ ਹੋ ਗਏ ਨੇ ਅਤੇ ਮੀਟਿੰਗ 'ਤੇ ਉਹਨਾਂ ਦੇ ਨਾ ਆਉਣ ਦਾ ਕਾਰਨ ਵੀ ਪੁੱਛਿਆ ਤਾਂ ਵਰਖਾ ਨੇ ਦੱਸਿਆ ਕਿ ਨਵੀਂ ਨੌਕਰੀ ਕਾਰਨ ਉਸ ਨੂੰ ਛੁੱਟੀ ਨਹੀਂ ਮਿਲੀ ਸੀ। ਟੀਚਰ ਨੇ ਕਿਹਾ, ਬੱਚਿਆਂ ਵੱਲ ਵੀ ਧਿਆਨ ਦਿਓ, ਨਹੀਂ ਤਾਂ ਫੇਲ੍ਹ ਹੋ ਸਕਦੇ ਨੇ। ਟੀਚਰ ਦੀ ਗੱਲ ਸੁਣ ਕੇ ਵਰਖਾ ਸਿਰ ਫੜ ਕੇ ਬੈਠ ਗਈ। ਉਸਨੇ ਦੋਵਾਂ ਨੂੰ ਸਕੂਲ ਵਿੱਚੋਂ ਹੋਏ ਟੈਸਟਾਂ ਬਾਰੇ ਪੁੱਛਿਆ ਕਿ ਮਿਲੇ ਨੇ ਜਾਂ ਅਜੇ ਨਹੀਂ। ਦੋਵਾਂ ਨੇ ਘੜਿਆ ਘੜਾਇਆ ਜਵਾਬ ਦਿੱਤਾ ਕਿ ਨਹੀਂ ਮਿਲੇ। ਮਾਂ ਨੇ ਦੋਵਾਂ ਨੂੰ ਬੇਕਿਰਕ ਹੋ ਕੇ ਮਾਰਿਆ ਤਾਂ ਦੋਵਾਂ ਨੇ ਸੱਚ ਉਗਲ ਦਿੱਤਾ। ਹੁਣ ਵਰਖਾ ਲਈ ਬੱਚਿਆਂ ਨੂੰ ਪੜ੍ਹਾਉਣ ਦੀ ਇੱਕ ਸਿਰਦਰਦੀ ਹੋਰ ਵੱਧ ਗਈ ਸੀ। ਕਾਲਜ ਤੋਂ ਆ ਕੇ ਘਰ ਦੇ ਕੰਮ ਕਰਨ ਦੇ ਨਾਲ-ਨਾਲ ਬੱਚਿਆਂ ਨੂੰ ਪੜ੍ਹਨ ਬਿਠਾ ਦਿੰਦੀ। ਰੋਟੀ ਟੁੱਕ ਤੋਂ ਬਾਅਦ ਫਿਰ ਬੱਚਿਆਂ ਤੋਂ ਆਪ ਟੈਸਟ ਲੈਂਦੀ। ਇੰਨੀ ਕੁ ਪਰਖ ਨਾਲ ਚੈਰੀ ਤਾਂ ਚੱਲ ਪਿਆ, ਪਰ ਹੈਰੀ ਜ਼ੀਰੋ ਹੀ ਸੀ। ਮਾਂ ਪੜ੍ਹਨ ਪਿੱਛੇ ਬੱਚਿਆਂ ਨੂੰ ਖਿੱਚ ਕੇ ਰੱਖਦੀ ਸੀ ਅਤੇ ਹੈਰੀ ਪੜ੍ਹਨ ਤੋਂ ਕੰਨੀ ਕਤਰਾਉਂਦਾ ਸੀ। ਉਹ ਹੁਣ ਬਹੁਤਾ ਕਰਕੇ ਸਤੀਸ਼ ਕੋਲ ਹੀ ਉੱਠਣਾ ਬੈਠਣਾ ਪਸੰਦ ਕਰਦਾ ਸੀ। ਸਤੀਸ਼ ਉਸ ਨੂੰ ਦੁਕਾਨ ਦੇ ਹਿਸਾਬ ਕਿਤਾਬ ਸਮਝਾਉਂਦਾ ਰਹਿੰਦਾ, ਜੋ ਉਹ ਬੜੇ ਗਹੁ ਨਾਲ ਸੁਣਦਾ ਅਤੇ ਪੜ੍ਹਨ ਨੂੰ ਟਾਲ-ਮਟੋਲ ਕਰਦਾ ਰਹਿੰਦਾ ਸੀ। ਕੁਝ ਵੀ ਹੱਥ ਪੱਲੇ ਨਾ ਪੈਂਦਾ ਦੇਖ ਵਰਖਾ ਨੇ ਘਰ ਤੋਂ ਥੋੜ੍ਹੀ ਦੂਰ ਹੈਰੀ ਦੀ ਟਿਊਸ਼ਨ ਰਖਵਾ ਦਿੱਤੀ ਅਤੇ ਚੈਰੀ ਨੂੰ ਉਹ ਖੁਦ ਪੜ੍ਹਾ ਲੈਂਦੀ ਸੀ। ਟਿਊਸ਼ਨ ਰੱਖਣ ਨਾਲ ਉਸ ਉੱਪਰ ਖਰਚੇ ਦਾ ਬੋਝ ਤਾਂ ਜ਼ਰੂਰ ਵਧਿਆ ਸੀ, ਪਰ ਹੈਰੀ ਪੜ੍ਹਨ ਵੱਲ ਧਿਆਨ ਦੇਣ ਲੱਗ ਗਿਆ ਸੀ। ਇੱਕ ਦਿਨ ਹੈਰੀ ਟਿਊਸ਼ਨ ਤੋਂ ਘਰ ਆ ਰਿਹਾ ਸੀ ਕਿ ਉਸ ਨੂੰ ਕੋਲੋਂ ਰੰਗ ਲੰਘ ਰਹੀ ਗੱਡੀ ਨੇ ਸਾਈਡ ਮਾਰ ਦਿੱਤੀ, ਜਿਸ ਨਾਲ ਹੈਰੀ ਨੂੰ ਕਾਫ਼ੀ ਸੱਟਾਂ ਲੱਗੀਆਂ। ਕਿਸੇ ਨੇ ਘਰ ਆ ਕੇ ਐਕਸੀਡੈਂਟ ਦੀ ਖ਼ਬਰ ਦਿੱਤੀ। ਉਸ ਸਮੇਂ ਵਰਖਾ ਕਾਲਜ ਗਈ ਹੋਈ ਸੀ ਅਤੇ ਸਤੀਸ਼ ਘਰ ਸੀ।
ਖ਼ਬਰ ਸੁਣ ਕੇ ਸਤੀਸ਼ ਸਿਰ 'ਤੇ ਪੈਰ ਰੱਖ ਕੇ ਐਕਸੀਡੈਂਟ ਵਾਲੀ ਥਾਂ ਨੂੰ ਦੌੜਿਆ। ਇੰਨੇ ਨੂੰ ਕਿਸੇ ਨੇ ਐਂਬੂਲੈਂਸ ਮੰਗਵਾ ਲਈ ਸੀ। ਹੈਰੀ ਨੂੰ ਹਸਪਤਾਲ ਦਾਖਲ ਕਰਵਾ ਕੇ ਸਤੀਸ਼ ਨੇ ਵਰਖਾ ਨੂੰ ਫੋਨ ਕੀਤਾ। ਵਰਖਾ ਨੇ ਅਣਮੰਨੇ ਜਿਹੇ ਮਨ ਨਾਲ ਫੋਨ ਅਟੈਂਡ ਕੀਤਾ। "ਵਰਖਾ, ਹੈਰੀ ਦਾ ਐਕਸੀਡੈਂਟ ਹੋ ਗਿਆ।" ਇਹ ਸ਼ਬਦ ਮਸਾਂ ਹੀ ਸਤੀਸ਼ ਦੇ ਮੂੰਹ ਵਿੱਚੋਂ ਨਿਕਲੇ। "ਕੀ? ਉਹ ਕਿਵੇਂ? ਕਿੱਥੇ ਉਹ?" ਵਰਖਾ ਬਿਲਕੁਲ ਉਹੀ ਬੋਲੀ, "ਹਸਪਤਾਲ ਦਾਖਲ ਕਰਵਾ ਦਿੱਤਾ, ਤੂੰ ਜਲਦੀ ਆ ਜਾ ਪਲੀਜ਼।" "ਹਾਂ ਹਾਂ, ਮੈਂ ਹੁਣੇ ਨਿਕਲ ਰਹੀ ਹਾਂ।" ਵਰਖਾ ਨੇ ਪ੍ਰਿੰਸੀਪਲ ਨੂੰ ਹੈਰੀ ਦੇ ਐਕਸੀਡੈਂਟ ਬਾਰੇ ਦੱਸਿਆ ਤੇ ਛੁੱਟੀ ਲੈ ਕੇ ਸਿੱਧੀ ਹਸਪਤਾਲ ਪੁੱਜ ਗਈ। ਹੈਰੀ ਨੂੰ ਦੇਖ ਉਸ ਦੀਆਂ ਭੁੱਬਾਂ ਨਿਕਲ ਗਈਆਂ। ਸਤੀਸ਼ ਨੇ ਉਸ ਨੂੰ ਤਸੱਲੀ ਦਿੰਦੇ ਹੋਏ ਕਿਹਾ, "ਹੌਸਲਾ ਰੱਖ, ਹੋ ਜਾਵੇਗਾ ਠੀਕ। ਸ਼ੁਕਰ ਕਰ ਬਚਾਅ ਹੋ ਗਿਆ।" ਵਰਖਾ ਨੇ ਹੈਰੀ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ ਤਾਂ ਹੈਰੀ ਨੇ ਬੜੀ ਮੁਸ਼ਕਲ ਨਾਲ ਅੱਖਾਂ ਪੱਟ ਕੇ ਮਾਂ ਵੱਲ ਦੇਖਿਆ। ਹੈਰੀ ਦੀ ਲੱਤ ਅਤੇ ਬਾਂਹ 'ਤੇ ਫਰੈਕਚਰ ਆਇਆ ਸੀ, ਸਿਰ 'ਤੇ ਵੀ ਟਾਂਕੇ ਲੱਗੇ ਸਨ। ਸ਼ਾਮ ਹੁੰਦੇ ਹੀ ਸਤੀਸ਼ ਨੂੰ ਸ਼ਰਾਬ ਦੇ ਕੀੜੇ ਤੋੜ-ਤੋੜ ਖਾਣ ਲੱਗੇ। ਸ਼ਰਾਬ ਦੀ ਤਲਬ ਨਾਲ ਉਸ ਦੀ ਹਾਲਤ ਪਤਲੀ ਹੋਣ ਲੱਗੀ ਸੀ। ਵਰਖਾ ਹੈਰੀ ਕੋਲੇ ਬੈਠੀ ਸੀ। ਸਤੀਸ਼ ਉਸ ਦਾ ਅੱਖ ਬਚਾ ਕੇ ਹਸਪਤਾਲ ਵਿੱਚੋਂ ਨੌ ਦੋ ਗਿਆਰਾਂ ਹੋ ਗਿਆ। ਉਸ ਦੇ ਇਸ ਤਰ੍ਹਾਂ ਖਿਸਕਣ ਦੀ ਭਿਣਕ ਵਰਖਾ ਦੇ ਫਰਿਸ਼ਤਿਆਂ ਨੂੰ ਵੀ ਨਹੀਂ ਲੱਗੀ ਸੀ। ਨਰਸ ਨੇ ਆ ਕੇ ਇੱਕ ਸਲਿੱਪ ਵਰਖਾ ਨੂੰ ਦਿੱਤੀ ਅਤੇ ਕਿਹਾ ਕਿ ਇਹ ਦਵਾਈਆਂ ਤੇ ਇੰਜੈਕਸ਼ਨ ਲੈ ਕੇ ਆਓ, ਪੇਸ਼ੈਂਟ ਨੇ ਲਗਵਾਉਣੇ ਨੇ। ਵਰਖਾ ਸਲਿੱਪ ਲੈ ਕੇ ਬਾਹਰ ਸਤੀਸ਼ ਨੂੰ ਦੇਣ ਆਈ ਤਾਂ ਉਸ ਨੂੰ ਪਤਾ ਲੱਗਾ ਕਿ ਸਤੀਸ਼ ਉੱਥੇ ਨਹੀਂ ਸੀ। ਉਸਨੇ ਇੱਧਰ-ਉੱਧਰ ਵੇਖਿਆ, ਪਰ ਸਤੀਸ਼ ਉੱਥੇ ਹੁੰਦਾ ਤਾਂ ਮਿਲਦਾ। ਫਿਰ ਉਸਨੇ ਸਤੀਸ਼ ਨੂੰ ਫੋਨ ਲਗਾਇਆ, ਪਰ ਸਤੀਸ਼ ਨੇ ਫੋਨ ਅਟੈਂਡ ਨਾ ਕੀਤਾ। ਵਰਖਾ ਨੂੰ ਖੁੜਕ ਤਾਂ ਗਿਆ ਸੀ ਕਿ ਸਤੀਸ਼ ਕਿਤੇ ਬੈਠਾ ਸ਼ਰਾਬ ਪੀ ਰਿਹਾ ਹੋਵੇਗਾ, ਪਰ ਫਿਰ ਉਸਨੇ ਸੋਚਿਆ ਕਿ ਉਹ ਇੰਜ ਨਹੀਂ ਕਰ ਸਕਦਾ, ਉਹਦਾ ਪੁੱਤ ਕਿਹੜੇ ਹਾਲ ਵਿੱਚ ਹਸਪਤਾਲ ਵਿੱਚ ਪਿਆ ਹੈ ਤੇ ਉਹ ਐਸੀ ਹਾਲਤ ਵਿੱਚ ਸ਼ਰਾਬ ਕਿਵੇਂ ਪੀ ਸਕਦਾ ਹੈ। ਉਸਨੇ ਦੁਬਾਰਾ ਫਿਰ ਕਾਲ ਕੀਤੀ। ਸਤੀਸ਼ ਜੋ ਨਸ਼ੇ ਵਿੱਚ ਟੱਲੀ ਸੀ, ਉਸਨੇ ਝੁੰਝਲਾ ਕੇ ਫੋਨ ਚੁੱਕਿਆ ਅਤੇ ਕਿਹਾ, "ਕੀ ਐ? ਕਿਉਂ ਵਾਰ-ਵਾਰ ਫੋਨ ਕਰਕੇ ਮੇਰਾ ਸਿਰ ਖਾ ਰਹੀ ਐਂ?" ਵਰਖਾ ਨੇ ਗੁੱਸਾ ਪੀ ਕੇ ਪੁੱਛਿਆ ਕਿ ਉਹ ਕਿੱਥੇ ਹੈ? ਡਾਕਟਰ ਨੇ ਦਵਾਈਆਂ ਲਿਖੀਆਂ ਨੇ ਜੋ ਹੈਰੀ ਨੂੰ ਦੇਣੀਆਂ ਜ਼ਰੂਰੀ ਨੇ। ਤਾਂ ਫਿਰ ਮੈਂ ਕੀ ਕਰਾਂ? ਸਤੀਸ਼ ਨੇ ਝੱਗ ਛੱਡਦੇ ਹੋਏ ਕਿਹਾ, "ਮੇਰੇ ਕੋਲ ਐਨੇ ਪੈਸੇ ਨਹੀਂ, ਮੈਨੂੰ ਪੈਸੇ ਚਾਹੀਦੇ ਨੇ ਸਤੀਸ਼ ਪਲੀਜ਼।" ਮੇਰੇ ਕੋਲ ਕੋਈ ਪੈਸੇ ਨਹੀਂ, ਕੱਢ ਜਿਨ੍ਹਾਂ 'ਤੇ ਕੁੰਡਲੀ ਮਾਰ ਕੇ ਬੈਠੀ ਏਂ। ਸਤੀਸ਼ ਤੁਸੀਂ ਕਿੱਥੇ ਹੋ ਪਲੀਜ਼, ਮੇਰੇ ਕੋਲ ਪੈਸੇ ਨਹੀਂ, ਮੈਂ ਸੱਚ ਬੋਲ ਰਹੀ ਹਾਂ। ਮੈਂ ਆਪਣੇ ਬਾਪ ਕੋਲ ਹਾਂ, ਮੈਂ ਨਹੀਂ ਆ ਸਕਦਾ ਤੇ ਮੈਨੂੰ ਵਾਰ-ਵਾਰ ਫੋਨ ਕਰਕੇ ਪਰੇਸ਼ਾਨ ਨਾ ਕਰ। ਜੋ ਮਰਜ਼ੀ ਕਰ, ਬਥੇਰੇ ਤੇਰੇ ਕੋਲ, ਤੈਨੂੰ ਕੀ ਕਮੀ ਪੈਸਿਆਂ ਦੀ, ਕੁਲੱਛਣੀ ਜਨਾਨੀ ਨੂੰ। ਰੱਖ ਫੋਨ। ਗੁੱਸੇ ਨਾਲ ਬੋਲਦੇ ਹੋਏ ਸਤੀਸ਼ ਨੇ ਫੋਨ ਰੱਖ ਕੱਟ ਦਿੱਤਾ। ਵਰਖਾ ਉਸਦੇ ਕਟਾਕਸ਼ ਸੁਣ ਤਿਲਮਿਲਾ ਗਈ ਸੀ, ਪਰ ਮਜਬੂਰ ਸੀ। ਉਸ ਨੂੰ ਉਹ ਮੂੰਹ ਤੋੜ ਜਵਾਬ ਨਹੀਂ ਦੇ ਸਕਦੀ ਸੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂਆਂ ਦੀਆਂ ਧਾਰਾਂ ਵਗ ਉੱਠੀਆਂ। ਉਸ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ।
ਮੇਰੇ ਫੋਨ ਦੀ ਰਿੰਗ ਵੱਜੀ। ਵਰਖਾ ਦਾ ਫੋਨ ਸੀ। ਮੈਂ ਜਿਵੇਂ ਹੀ ਫੋਨ ਚੁੱਕਿਆ ਤਾਂ ਵਰਖਾ ਦੀਦੀ ਬੋਲ ਕੇ ਧਾਹਾਂ ਮਾਰਨ ਲੱਗ ਪਈ। ਵਰਖਾ, ਕੀ ਹੋਇਆ? ਉਸ ਨੂੰ ਬੁਰੀ ਤਰ੍ਹਾਂ ਰੋਂਦੇ ਹੋਏ ਸੁਣ ਕੇ ਮੇਰਾ ਕਾਲਜਾ ਮੂੰਹ ਨੂੰ ਆ ਗਿਆ। ਵਰਖਾ, ਰੋ ਨਾ, ਕੀ ਹੋਇਆ ਦੱਸ ਤਾਂ ਸਹੀ, ਹੈਰੀ ਠੀਕ ਹੈ? ਹਾਂ ਦੀਦੀ, ਉਹ ਠੀਕ ਹੈ। ਦੀਦੀ ਪਲੀਜ਼ ਮੇਰੀ ਹੈਲਪ ਕਰ ਦਿਓ, ਉਸਨੇ ਹਟਕੋਰੇ ਲੈਂਦੇ ਹੋਏ ਕਿਹਾ। ਹਾਂ ਹਾਂ ਬੋਲ ਵਰਖਾ। ਹੈਰੀ ਦਾ ਬਾਪ ਮੈਨੂੰ ਦੱਸੇ ਬਿਨਾਂ ਹਸਪਤਾਲ ਤੋਂ ਖਿਸਕ ਗਿਆ। ਆਪਣੇ ਪਿਓ ਕੋਲ ਬੈਠਾ ਸ਼ਰਾਬ ਪੀ ਰਿਹਾ। ਮੈਂ ਦਵਾਈਆਂ ਲਿਆਉਣ ਲਈ ਪੈਸੇ ਮੰਗੇ ਤਾਂ ਮੈਨੂੰ ਬਹੁਤ ਬੁਰਾ ਭਲਾ ਬੋਲਿਆ ਤੇ ਕਹਿਣ ਲੱਗਾ ਕਿ ਜਿਨ੍ਹਾਂ ਤੇ ਕੁੰਡਲੀ ਮਾਰੀ ਬੈਠੀ ਐਂ ਉਹ ਕੱਢ। ਦੀਦੀ, ਮੈਂ ਸੱਚ ਬੋਲ ਰਹੀ ਹਾਂ, ਮੇਰੇ ਕੋਲ ਪੈਸੇ ਨਹੀਂ ਹੈਗੇ, ਮੁੰਡੇ ਨੂੰ ਦਵਾਈਆਂ ਜ਼ਰੂਰੀ ਚਾਹੀਦੀਆਂ ਨੇ, ਪਲੀਜ਼ ਮੇਰੀ ਮਦਦ ਕਰ ਦਿਓ, ਮੈਂ ਤੁਹਾਨੂੰ ਵਾਪਸ ਕਰ ਦਿਆਂਗੀ। ਉਹ ਵਿਚਾਰੀ ਤਰਲੇ ਜਿਹੇ ਕੱਢਣ ਲੱਗੀ। ਮੈਂ ਕਿਹਾ, ਚਿੰਤਾ ਨਾ ਕਰ, ਕਿੰਨੇ ਚਾਹੀਦੇ ਨੇ? ਦਸ ਹਜ਼ਾਰ। ਮੈਂ ਕਿਹਾ, ਠੀਕ ਹੈ, ਦੇ ਦੇਵਾਂਗੀ। ਦੀਦੀ, ਤੁਹਾਨੂੰ ਤਕਲੀਫ ਤਾਂ ਹੋਣੀ ਹੈ, ਪਰ ਤੁਹਾਨੂੰ ਹਸਪਤਾਲ ਆਉਣਾ ਪਵੇਗਾ, ਮੈਂ ਹੈਰੀ ਨੂੰ ਇਕੱਲਾ ਛੱਡ ਕੇ ਨਹੀਂ ਆ ਸਕਦੀ। ਕੋਈ ਨਹੀਂ ਵਰਖਾ, ਮੈਂ ਮਾਤਾ ਜੀ ਨੂੰ ਖਾਣਾ ਦੇ ਕੇ ਆ ਜਾਵਾਂਗੀ। ਠੀਕ ਹੈ ਦੀਦੀ, ਪਲੀਜ਼ ਜ਼ਰਾ ਜਲਦੀ ਆ ਜਾਣਾ। ਮੈਂ ਠੀਕ ਹੈ ਬੋਲ ਫੋਨ ਰੱਖ ਦਿੱਤਾ ਅਤੇ ਸਾਰੀ ਗੱਲ ਇੰਨ ਬਿੰਨ ਮਾਤਾ ਜੀ ਨੂੰ ਦੱਸ ਦਿੱਤੀ। ਅਕਲ ਦਾ ਅੰਨ੍ਹਾ ਏ ਸਤੀਸ਼, ਵੇਲਾ ਕੁਵੇਲਾ ਤਾਂ ਦੇਖਣਾ ਚਾਹੀਦਾ ਇਨਸਾਨ ਨੂੰ। ਮੁੰਡੇ ਦਾ ਕੋਈ ਹਾਲ ਨਹੀਂ ਤੇ ਦਾਰੂ ਦੀ ਅੱਗ ਲੱਗੀ ਫਿਰਦਾ ਚੰਦਰਾ। ਬਾਪੂ ਨੂੰ ਵੀ ਸ਼ਰਮ ਨਹੀਂ ਆਉਂਦੀ, ਅਖੇ ਊਠ ਬੁੱਢਾ ਹੋ ਗਿਆ ਪਰ ਮੂਤਣਾ ਨਾ ਆਇਆ। ਵਰਖਾ ਦੀ ਹਾਲਤ ਸੁਣ ਕੇ ਜਿੱਥੇ ਮੇਰਾ ਮਨ ਪਰੇਸ਼ਾਨ ਹੋ ਗਿਆ ਸੀ, ਮਾਤਾ ਜੀ ਦੇ ਇਸ ਕਹਾਣੀ ਨੂੰ ਸੁਣ ਕੇ ਮੇਰਾ ਹਾਸਾ ਜਿਹਾ ਨਿਕਲ ਗਿਆ। ਮੈਂ ਕਿਹਾ, ਮਾਤਾ ਜੀ, ਇਸ ਦਾ ਕੀ ਮਤਲਬ ਹੈ? ਉਹਨਾਂ ਕਿਹਾ, ਹੋਰ ਕੀ ਪੁੱਤ, ਸਤੀਸ਼ ਤਾਂ ਜਿਹੋ ਜਿਹਾ ਹੈ ਉਹਦਾ ਪਿਓ ਉਹਦਾ ਵੀ ਗੁਰੂ ਹੈ, ਸਿਆਣਾ ਬਿਆਣਾ ਬੰਦਾ, ਚੱਜ ਕੁਚੱਜੇ ਜਦ ਕੁਚੱਜੇ ਕੰਮ ਕੀਤੇ ਧੀਏ ਤਾਂ ਬੋਲਦੇ ਨੇ। ਜਾ ਤੂੰ ਥੋੜ੍ਹਾ ਜਿਹਾ ਖਾਣਾ ਵੀ ਲੈ ਜਾ ਉਸ ਪੁੱਤ ਕਰਮਾਂ ਮਾਰੀ ਨੂੰ, ਮੈਂ ਆਪੇ ਖਾ ਲਵਾਂਗੀ, ਦਵਾਈਆਂ ਲੈਣ ਤੋਂ ਬੈਠੀ ਹੋਣੀ ਆਂ। ਮੈਂ ਟਿਫਨ ਵਿੱਚ ਖਾਣਾ ਪਾ ਕੇ ਆਟੋ ਰਿਕਸ਼ਾ ਵਿੱਚ ਬੈਠ ਕੇ ਹਸਪਤਾਲ ਪੁੱਜੀ। ਵਰਖਾ ਐਮਰਜੈਂਸੀ ਦੇ ਦਰਵਾਜ਼ੇ 'ਤੇ ਟਿਕਟਿਕੀ ਲਗਾਈ ਬੈਠੀ ਸੀ। ਜਿਵੇਂ ਹੀ ਮੈਨੂੰ ਵੇਖਿਆ ਉਹਦੇ ਸਾਹ ਵਿੱਚ ਸਾਹ ਆ ਗਿਆ। ਮੈਂ ਉਸ ਨੂੰ ਟਿਫਨ ਫੜਾਇਆ ਤੇ ਕਿਹਾ, ਵਰਖਾ, ਤੂੰ ਖਾਣਾ ਖਾ ਪਹਿਲਾਂ। ਮੇਰੇ ਖਿਆਲ ਵਿੱਚ ਤੂੰ ਸਵੇਰ ਦਾ ਕੁਝ ਵੀ ਨਹੀਂ ਖਾਧਾ ਹੋਵੇਗਾ। ਕੋਈ ਨਹੀਂ ਦੀਦੀ, ਹੈਰੀ ਨੂੰ ਦਵਾਈਆਂ ਦੇਣੀਆਂ ਜ਼ਰੂਰੀ ਨੇ, ਇੱਕ ਇੰਜੈਕਸ਼ਨ ਲੱਗਣਾ ਸੀ, ਘੰਟਾ ਹੋ ਗਿਆ ਨਰਸ ਸਲਿੱਪ ਦੇ ਕੇ ਗਈ ਨੂੰ, ਪਹਿਲਾਂ ਮੈਂ ਲੈ ਆਵਾਂ ਫਿਰ ਖਾ ਲਵਾਂਗੀ। ਨਹੀਂ, ਸਲਿੱਪ ਮੈਨੂੰ ਦੇ, ਮੈਂ ਲੈ ਆਵਾਂਗੀ ਦਵਾਈਆਂ, ਤੂੰ ਖਾਣਾ ਖਾ ਲੈ ਤੇ ਹੈਰੀ ਨੂੰ ਵੀ ਖਵਾ। ਮੈਂ ਗਈ ਤੇ ਆਈ ਕਹਿ ਕੇ ਮੈਂ ਸਲਿੱਪ ਲੈ ਕੇ ਦਵਾਈਆਂ ਲੈਣ ਚਲੀ ਗਈ।
ਜਦੋਂ ਮੈਂ ਦਵਾਈਆਂ ਲੈ ਕੇ ਵਾਪਸ ਆਈ ਤਾਂ ਖਾਣਾ ਜਿਉਂ ਦਾ ਤਿਉਂ ਪਿਆ ਸੀ ਅਤੇ ਵਰਖਾ ਕਿਸੇ ਨਾਲ ਫੋਨ 'ਤੇ ਗੱਲ ਕਰਦੀ ਹੋਈ ਫੁੱਟ-ਫੁੱਟ ਕੇ ਰੋ ਰਹੀ ਸੀ। ਉਸ ਨੂੰ ਇੰਜ ਰੋਂਦੇ ਦੇਖ ਮੇਰਾ ਵੀ ਗਲ ਭਰ ਆਇਆ, ਪਰ ਮੈਂ ਦਿਲ ਕਰੜਾ ਕਰਕੇ ਉਸਦੇ ਮੋਢੇ 'ਤੇ ਹੱਥ ਰੱਖ ਕੇ ਉਸ ਨੂੰ ਹੌਸਲਾ ਦੇਣ ਦੀ ਕੋਸ਼ਿਸ਼ ਕੀਤੀ। ਮਾਂ ਵੱਲ ਵੇਖ ਕੇ ਹੈਰੀ ਦੀਆਂ ਅੱਖਾਂ ਵੀ ਛਲਕ ਆਈਆਂ ਸਨ। ਵਰਖਾ ਨੇ ਕੁਝ ਦੇਰ ਫੋਨ 'ਤੇ ਗੱਲ ਕਰਕੇ ਫੋਨ ਕੱਟ ਦਿੱਤਾ। ਮੈਂ ਪਿਆਰ ਨਾਲ ਝਿੜਕ ਕੇ ਕਿਹਾ, ਮੈਂ ਬੋਲ ਕੇ ਗਈ ਸੀ ਕਿ ਖਾਣਾ ਖਾ ਲਵੋ ਤੇ ਤੂੰ ਆਪ ਤੇ ਕੀ ਖਾਣਾ, ਮੁੰਡੇ ਦੇ ਵੀ ਕੋਕੜੇ ਕਰੀ ਜਾਂਦੀ ਏਂ। ਮੇਰੀ ਗੱਲ ਸੁਣ ਕੇ ਉਸਦੇ ਬੁਝੇ ਹੋਏ ਚਿਹਰੇ 'ਤੇ ਮੁਸਕਾਨ ਤੈਰ ਗਈ ਅਤੇ ਆਖਣ ਲੱਗੀ, thanks ਦੀਦੀ, ਸੱਚੀਂ ਅੱਜ ਮੈਨੂੰ ਰੱਬ ਜਿੰਨੀ ਢੋਈ ਦਿੱਤੀ ਤੁਸੀਂ। ਮੈਂ ਤੁਹਾਡਾ ਅਹਿਸਾਨ ਕਦੇ ਨਹੀਂ ਭੁੱਲਾਂਗੀ। ਇਹਦੇ ਪਿਓ ਨੇ ਮੈਨੂੰ ਪੈਸਿਆਂ ਤੋਂ ਕੋਰਾ ਜਵਾਬ ਦੇ ਦਿੱਤਾ ਸੀ। ਕਹਿੰਦੇ ਕਹਿੰਦੇ ਫਿਰ ਉਸ ਦੀਆਂ ਅੱਖਾਂ ਭਰ ਆਈਆਂ। ਬਸ ਕਰ ਯਾਰ, ਦੀਦੀ ਵੀ ਬੋਲਦੀ ਏਂ, ਨਾਲੇ ਪਰਾਏਪਨ ਦਾ ਅਹਿਸਾਸ ਵੀ ਕਰਵਾਈ ਜਾਂਦੀ ਏਂ। ਭੈਣ ਭਰਾਵਾਂ ਦਾ ਇੱਕ ਦੂਜੇ 'ਤੇ ਅਹਿਸਾਨ ਨਹੀਂ ਹੁੰਦਾ ਕਮਲੀਏ, ਬਲਕਿ ਉਹ ਤਾਂ ਇੱਕ ਦੂਜੇ ਦੀਆਂ ਬਾਹਾਂ ਹੁੰਦੇ ਨੇ। ਮੈਂ ਪਿਆਰ ਨਾਲ ਉਸਨੂੰ ਕਲਾਵੇ ਵਿੱਚ ਲਿਆ ਤੇ ਕਿਹਾ ਕਿ ਉਹ ਦੋਵੇਂ ਖਾਣਾ ਖਾ ਲੈਣ। ਉਸਨੇ ਹੈਰੀ ਨੂੰ ਆਪਣੇ ਹੱਥਾਂ ਨਾਲ ਖਾਣਾ ਖਵਾਉਂਦੇ ਹੋਏ ਕਿਹਾ, ਦੀਦੀ, ਜੇ ਸਤੀਸ਼ ਘਰ ਨਾ ਆਇਆ ਤਾਂ ਚੈਰੀ ਘਰ ਇਕੱਲਾ ਹੋਵੇਗਾ, ਉਸਨੂੰ ਅੱਜ ਆਪਣੇ ਘਰ ਸਲਾ ਲੈਣਾ। ਮੈਂ ਕਿਹਾ, ਤੂੰ ਕਿਸੇ ਤਰ੍ਹਾਂ ਦੀ ਚਿੰਤਾ ਨਾ ਕਰ, ਸਭ ਕੁਝ ਹੋ ਜਾਵੇਗਾ। ਵਰਖਾ ਦੇ ਚਿਹਰੇ ਤੋਂ ਚਿੰਤਾ ਦੀਆਂ ਲਕੀਰਾਂ ਕੁਝ ਸਮਾਂ ਪਹਿਲਾਂ ਬਹੁਤ ਗਹਿਰੀਆਂ ਦਿਖਾਈ ਦੇ ਰਹੀਆਂ ਸਨ, ਪਰ ਹੁਣ ਇੱਕ ਸਕੂਨ ਉਸਦੇ ਚਿਹਰੇ 'ਤੇ ਸਾਫ਼ ਝਲਕ ਰਿਹਾ ਸੀ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਹੋਰ ਵਰਖਾ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ, ਕੀ ਸਤੀਸ਼ ਆ ਕੇ ਹੈਰੀ ਦੇ ਇਲਾਜ ਦੇ ਲਈ ਖਰਚਾ ਦੇਵੇਗਾ ਜਾਂ ਨਹੀਂ, ਇਹ ਜਾਣਨ ਦੇ ਲਈ ਕਹਾਣੀ ਦਾ ਅਗਲਾ ਭਾਗ ਜ਼ਰੂਰ ਸੁਣਨਾ ਜੀ। ਅੱਜ ਦੀ ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।